ਨੀ ਤੂੰ ਨੱਚਦੀ ਸੀ ਡੀਜੇ ਉੱਤੇ ਨਾਲ ਸਹੇਲੀਆਂ। ਨੀ ਤੂੰ ਨੱਚਦੀ ਸੀ ਡੀਜੇ ਉੱਤੇ ਨਾਲ ਸਹੇਲੀਆਂ। ਪੀਲਾ ਸੂਟ ਪਾ ਕੇ ਮਹਿੰਦੀ ਲਾਈ ਉੱਤੇ ਹਥੇਲੀਆਂ। ਪੀਲਾ ਸੂਟ ਪਾ ਕੇ ਮਹਿੰਦੀ ਲਾਈ ਉੱਤੇ ਹਥੇਲੀਆਂ। ਫੇਸਬੁੱਕ ਉੱਤੇ ਪੇਜ ਤੇਰਾ ਦੇਖਿਆ, ਫੇਸਬੁੱਕ ਉੱਤੇ ਪੇਜ ਤੇਰਾ ਦੇਖਿਆ, ਸਾਰੇ ਹੋ ਗਏ ਦੂਰ ਹਨੇਰੇ। ਲੱਗ ਜੂਗਾ ਪਤਾ ਨੀ ਕਸੂਰ ਕਿਸ ਦਾ, ਲੱਗ ਜੂਗਾ ਪਤਾ ਨੀ ਕਸੂਰ ਕਿਸ ਦਾ। ਅੱਜ ਦੋਸਤ ਸਿਰ ਮੱਥੇ ਮੜ੍ਹਦੀਆਂ ਮੇਰੇ। ਲੱਗ ਜੂਗਾ ਪਤਾ ਨੀ ਕਸੂਰ ਕਿਸ ਦਾ, ਲੱਗ ਜੂਗਾ ਪਤਾ ਨੀ ਕਸੂਰ ਕਿਸ ਦਾ। ਅੱਜ ਦੋਸਤ ਸਿਰ ਮੱਥੇ ਮੜ੍ਹਦੀਆਂ ਮੇਰੇ।